ਲੋ ਗਾਇਸ, ਰਾਤ ਮੀਂਹ ਆਇਆ ਹੈ, ਕਰ ਗਿਆ ਟੇਢਾ ਸਾਰਾ ਕੁਝ ਹੀ। ਇਧਰ ਵੀ।
ਉਹ ਵੀ ਪੱਟ
ਕਿੱਥੇ ਆ? ਥੱਲੋਂ ਹੀ ਪੁੱਟਤੀਆਂ, ਇੰਨਾ ਤਗੜਾ ਸੀ ਨੇਰ। ਇਧਰ ਦੇਖੋ, ਨਹਿਰ ਚ ਪਾਣੀ ਚੈੱਕ ਕਰੋ, ਨਾਲੇ ਬੱਦਲ ਵੀ। ਇੱਧਰ ਵੇਖੋ ਤੁਸੀਂ,
ਜ਼ਿਆਦਾ ਆਇਆ ਕਮੀ ਥੋੜੀ।
ਬੜਾ ਨੁਕਸਾਨ ਕਰਕੇ ਗਿਆ ਨੇਰ। ਆ ਇੱਧਰ ਵੇਖੋ ਤੁਸੀਂ,
ਉਹ ਵੱਡੇ ਵੱਡੇ ਦਰਖਤ ਡਿੱਗੇ।
ਆ ਚੈੱਕ ਕਰੋ ਤੁਸੀਂ, ਵੇਖੋ ਇੱਥੋਂ ਟੇਢੇ ਕਰਤੇ ਮੁੱਢੋਂ ਹੀ, ਸਾਰੇ ਐਵੇਂ ਹੋਏ ਨੇ। ਕਰੋ ਇੱਧਰ ਵੇਖੋ, ਆ ਕਿੱਡਾ ਵੱਡਾ ਟਾਹਣ ਹੋਊ ਜਿਹੜਾ ਰੁੜਦਾ ਨਹੀਂ ਪਿਆ। ਪਾਰ ਵੀ ਵੇਖੋ ਤੁਸੀਂ, ਉਧਰ ਵੇਖੋ, ਬੜਾ ਕੁ ਨੁਕਸਾਨ ਕਰਕੇ ਗਿਆ। ਇੱਧਰ ਵੇਖੋ ਤੁਸੀਂ, ਓ ਲੈ ਇੱਧਰ ਵੇਖੋ, ਇਹਨਾਂ ਦੇ ਹਾਲ ਵੇਖੋ ਤੁਸੀਂ, ਚੈੱਕ ਕਰੋ। ਲੈ ਵੇਖੋ ਇੱਧਰ, ਆ ਇੱਧਰ ਵੇਖੋ, ਕਿੱਡੇ ਕਿੱਡੇ ਟਾਹਣ ਤੋੜੇ ਨੇ। ਵੇਖੋ, ਟੱਪ ਲੈਣ ਦੋ, ਆਪਾਂ ਨਾ ਡਿੱਗ ਪਈਏ ਹੋਰ। ਚੈੱਕ ਕਰੋ, ਛੱਡਿਆ ਹੀ ਕੁਛ ਨਹੀਂ ਪਤੰਦਰ ਨੇ। ਤੁਹਾਨੂੰ ਥੋੜੇ ਦੂਰੋਂ ਜਾ ਕੇ ਵਿਖਾਉਣੇ ਆ। ਇੱਧਰ ਵੇਖੋ ਹੁਣ ਤੁਸੀਂ। ਲਓ ਜੀ, ਆਹ ਚੈੱਕ ਕਰੋ, ਆਹ ਵੇਖੋ ਡੰਗਰ ਵੀ ਰੋੜਾ ਹੈ। ਵੱਛੀ ਆ ਗਈ ਕਿਸੇ ਦੀ ਵਿਚਾਰੇ ਦੀ। ਇੱਥੇ ਜਦ ਬਾਹਲੇ ਨੁਕਸਾਨ ਕਰ ਗਿਆ ਨਾ ਗੁੱਠ ਜੀ ਚ, ਉਹ ਉਧਰ ਚੈੱਕ ਕਰੋ, ਜਾਮ ਲੱਗ ਜਾਣਾ ਹੁਣ ਤਾਂ। ਆਵੇ ਸਾਡੀ ਵਾਈਫਾਈ ਦੀ ਤਾਰ ਆ ਫਿਰਦੀ, ਇਹ ਵਿੱਚ ਚਲੀ ਗਈ। ਇੱਧਰ ਵੇਖੋ, ਆਹ ਚੈੱਕ ਕਰੋ ਤੁਸੀਂ, ਬੜਾ ਤਗੜਾ ਨੁਕਸਾਨ ਕਰ ਗਿਆ ਨੇ। ਵਾਈਫਾਈ ਦੀ ਤਾਰ ਚੈੱਕ ਕਰੋ। ਵਾਹਿਗੁਰੂ ਵਾਹਿਗੁਰੂ।
ਲਓ ਜੀ, ਚੈੱਕ ਤਾਂ ਕਰੋ, ਰੋਡ ਕਰ ਗਿਆ ਬੰਦ। ਤੇ ਫਿਰ ਕੀ ਏ?
ਲਾੜ ਕੱਟੀ ਹੁਣ ਉਹਨਾਂ ਨੂੰ ਨੀ ਪਤਾ।
ਆਹ ਚੈੱਕ ਕਰੋ ਕਰੋ ਤੁਸੀਂ, ਵੇਖੋ। ਆ ਵੀ ਡਿੱਗ ਗਿਆ, ਮੁੱਢੋਂ ਹੀ ਪੱਟਤੇ ਆ ਦੇਖੋ, ਆਹ ਸਾਈਡ ਵੀ। ਆ ਵੇਖੋ, ਮੁੱਢੋਂ ਪੱਟ ਗਿਆ।
ਸਾਰੇ ਪਾਸੇ ਹੀ ਮਗਰ ਵੀ ਸਾਰਾ ਡਿੱਗਾ ਪਿਆ ਸੀ।
ਆ ਟਾਲੀਆਂ ਦਾ ਲੇਰ ਪਰਾਂ ਨੂੰ ਸੈਣੀਆਂ ਚੁੱਕ ਕੇ ਇਹਨੂੰ ਕਿਵੇਂ ਬੈਲ ਆ ਗਈ ਦੱਸ। ਆ ਟਾਲੀਆਂ ਲੇਰ ਪਰਾਂ ਨੂੰ।
ਤੇਰਾ ਰੱਬ ਅੱਗੇ ਕੀ ਚੀਜ਼ ਅੜਦੀ ਏ?
ਲਓ ਮਿੱਤਰੋ, ਆ ਦਰਸ਼ਨ ਪਾਓ ਇੱਧਰ, ਆ ਇੱਧਰ ਚੈੱਕ ਕਰੋ, ਵੇਖੋ। ਬੈਰੀਕੇਡ ਚੈੱਕ ਕਰੋ ਤੁਸੀਂ। ਬਾਲਾ ਜਿਹਨੂੰ ਆਂਦੇ ਨਾ, ਬਾਹਲਾ ਜ਼ਿਆਦਾ ਨੁਕਸਾਨ ਹੋ ਗਿਆ। ਤਾਰਾਂ ਤੂਰਾਂ ਸਭ ਕੁਝ ਖੇੜ ਗਿਆ, ਇੰਨਾ ਤੂਫਾਨ ਆਇਆ। ਦੇਖੋ, ਬਾਦਲ ਤਾਂ ਮੁੰਡਿਆਂ ਨੇ ਢਾਹ ਵੀ ਦਿੱਤਾ। ਚੈੱਕ ਤਾਂ ਕਰੋ।
ਲੈ ਕੇ ਇਧਰ ਬਾਬਾ ਚੱਲਿਆ। ਮੱਠੇ ਕਰਤਾ ਸਾਰਾ ਕੁਝ। ਵੱਡੇ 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 ਵੱਲ ਨਹੀਂ ਛੱਡਣਾ, ਜੋ ਮਰਜ਼ੀ ਹੋ ਜਾਏ। ਤੇ ਮੁੜ ਕੈਮਰਾ ਵਿਖਾਉਣੇ ਆ, ਦਰਸ਼ਨ ਪਾਓ ਕੈਮਰੇ ਤੇ।